ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ, THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ ਸਵਾਗਤ। ਗੱਲਬਾਤ ਜਿਹਦੇ ਵਿੱਚ ਪ੍ਰਮੁੱਖ ਵਿਸ਼ਾ ਹੈ ਕਿਸਾਨੀ ਦਾ, ਕਿਉਂਕਿ ਪਿਛਲੇ ਚੌਵੀ ਤੋਂ ਛੱਤੀ ਘੰਟਿਆਂ ਦੌਰਾਨ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਕੁਝ ਹੋਇਆ। ਕਾਫੀ ਦਿਨ ਇਹ ਵਿਸ਼ਾ ਕੁਝ ਸੁਰਖੀਆਂ ਤੋਂ ਪਿੱਛੇ ਹਟਦਾ ਹੋਇਆ ਵਿਖਾਈ ਦਿੱਤਾ, ਕਿਉਂਕਿ ਹਿਮਾਚਲ ਪ੍ਰਦੇਸ਼ ਵਿੱਚ ਨੌਜਵਾਨਾਂ ਨੂੰ ਰੋਕੇ ਜਾਣ ਦਾ ਮੁੱਦਾ ਹੋਵੇ ਜਾਂ ਪੰਜਾਬ ਵਿੱਚ ਸਿਆਸੀ ਤੌਰ ਤੇ ਜੋ ਬਿਆਨ ਆ ਰਹੇ ਸੀ ਜਾਂ ਪ੍ਰਸ਼ਾਸਕੀ ਫੇਰ ਬਦਲ, ਬਹੁਤ ਸਾਰੇ ਹੋਰ ਮੁੱਦੇ ਸੁਰਖੀਆਂ ਵਿੱਚ ਰਹੇ ਤੇ ਕਿਤੇ ਨਾ ਕਿਤੇ ਕਿਸਾਨੀ ਵਾਲਾ ਮੁੱਦਾ ਥੋੜ੍ਹਾ ਪਿੱਛੇ ਪੈਂਦਾ ਵਿਖਾਈ ਦਿੱਤਾ ਸੀ। ਪਰ ਹੁਣ ਇਸ ਵਿਸ਼ੇ ਉੱਤੇ ਗੱਲ ਬਹੁਤ ਵੱਡੇ ਪੱਧਰ ਉੱਤੇ ਹੋ ਰਹੀ ਹੈ। ਕਾਰਨ ਇਹ ਹੈ ਕਿ punjab ਅਤੇ ਹਰਿਆਣੇ ਦੀ ਹੱਦ ਉੱਤੇ ਜਿੱਥੇ ਕਿਸਾਨ ਪਿਛਲੇ ਇੱਕ ਸਾਲ ਤੋਂ ਵਧੇਰੇ ਸਮੇਂ ਤੋਂ ਬੈਠੇ ਹੋਏ ਸੀ, ਪਿਛਲੇ ਸਾਲ ਫਰਵਰੀ ਮਹੀਨੇ ਦੇ ਉੱਥੇ ਹੀ ਰੁਕੇ ਹੋਏ ਸਨ, ਉਹਨਾਂ ਨੂੰ ਹੁਣ ਉੱਥੋਂ ਖਦੇੜ ਦਿੱਤਾ ਗਿਆ, ਹਟਾ ਦਿੱਤਾ ਗਿਆ ਤੇ ਬਿਲਕੁਲ ਸੁੰਨਸਾਨ ਹੋ ਗਿਆ ਹੈ ਸ਼ੰਭੂ ਬੈਰੀਅਰ ਜਾਂ ਕਿਸਾਨੀ ਅੰਦੋਲਨ ਵਾਲੀ ਥਾਂ, ਜਿੱਥੇ ਕਿਸਾਨ ਬੈਠੇ ਹੋਏ ਸੀ, ਜਿੱਥੇ ਕਿਸਾਨਾਂ ਨੇ ਟਿਕਾਣਾ ਕੀਤਾ ਹੋਇਆ ਸੀ। ਜੇਸੀਬੀ ਮਸ਼ੀਨਾਂ, ਬੁਲਡੋਜ਼ਰਾਂ ਦੇ ਨਾਲ ਕਿਸਾਨਾਂ ਦੇ ਜੋ ਟਿਕਾਣੇ ਸੀ ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ ਤੇ ਬਹੁਤ ਸਾਰੇ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਇਹ ਸਾਰੀ ਕਾਰਵਾਈ ਪਿਛਲੇ ਦਿਨ ਦੌਰਾਨ ਹੋਈ ਤੇ ਇਸ ਦੀ ਕਾਫੀ ਗੂੰਜ ਪੈ ਰਹੀ ਹੈ, ਕਾਫੀ ਗੱਲ ਕਰਨੀ ਬਣਦੀ ਹੈ। ਤੇ ਇਹ ਕਾਰਵਾਈ ਉਸ ਦਿਨ ਹੋਈ ਜਦੋਂ ਕਿਸਾਨਾਂ ਨੂੰ ਕੇਂਦਰ ਸਰਕਾਰ ਵੱਲੋਂ ਗੱਲਬਾਤ ਦਾ ਸੱਦਾ ਆਇਆ ਹੋਇਆ ਸੀ ਤੇ ਸੱਤਵੇਂ ਗੇੜ ਦੀ ਗੱਲਬਾਤ ਕਿਸਾਨਾਂ ਦੀ ਕੇਂਦਰ ਦੇ ਨਾਲ ਹੋਈ, ਪਰ ਉਸੇ ਸ਼ਾਮ ਨੂੰ ਕਿਸਾਨਾਂ ਦੇ ਉੱਪਰ ਇਹ ਕਾਰਵਾਈ ਹੋ ਗਈ। ਤੇ ਇੱਥੇ ਇਹ ਦੱਸਣਾ ਬਣਦਾ ਕਿ ਇਹ ਕਾਰਵਾਈ ਸੂਬਾ ਪੱਧਰ ਉੱਤੇ ਹੋਈ ਹੈ, ਸੂਬਾ ਸਰਕਾਰ ਵੱਲੋਂ, ਪੁਲਿਸ ਵੱਲੋਂ ਕੀਤੀ ਗਈ ਹੈ। ਸੋ ਕਿਸਾਨਾਂ ਦਾ ਰੋਸ ਕੇਂਦਰ ਸਰਕਾਰ ਦੇ ਵੱਲ ਸੀ ਐਮਐਸਪੀ ਨੂੰ ਲੈ ਕੇ, ਉਹਦੇ ਸੰਬੰਧੀ ਹਾਲੇ ਗੱਲਬਾਤ ਚੱਲ ਰਹੀ ਹੈ। ਹੁਣ ਆਉਂਦੇ ਮਈ ਮਹੀਨੇ ਗੱਲਬਾਤ ਦਾ ਅਗਲਾ ਗੇੜ ਹੋਣਾ ਹੈ। ਕਾਫੀ ਲੰਮੀ ਤਰੀਕ ਵਿੱਚ ਇੱਕ ਮਹੀਨੇ ਤੋਂ ਵੀ ਵੱਧ ਦਾ ਸਮਾਂ ਹੈ, ਪਰ ਇਸ ਦਰਮਿਆਨ ਗੱਲ ਹੁਣ ਹੋਰ ਪਾਸੇ ਤੁਰ ਪਈ ਹੈ, ਕਿਉਂਕਿ ਕਿਸਾਨਾਂ ਨੂੰ ਅੰਦੋਲਨ ਵਾਲੀ ਥਾਂ ਤੋਂ ਹਟਾ ਦਿੱਤਾ ਗਿਆ, ਫੋਰਸ ਦੇ ਨਾਲ, ਤਾਕਤ ਦੇ ਨਾਲ ਉਹਨਾਂ ਨੂੰ ਉੱਥੋਂ ਉਠਾਇਆ ਗਿਆ ਤੇ ਬਹੁਤ ਸਾਰੇ ਕਿਸਾਨ ਕਿਸਾਨ ਆਗੂ ਹਿਰਾਸਤ ਵਿੱਚ ਵੀ ਲਏ ਗਏ ਨੇ। ਸੋ ਇਸ ਵਿਸ਼ੇ ਬਾਰੇ ਜਾਣਾਂਗੇ, ਕਿਉਂਕਿ ਤਾਜ਼ਾ ਜਾਣਕਾਰੀ, ਤਾਜ਼ਾ ਗੱਲਬਾਤ ਵਿੱਚ ਬਹੁਤ ਕੁਝ ਸਾਹਮਣੇ ਆ ਰਿਹਾ ਹੈ ਤੇ ਇਸ ਵਿਸ਼ੇ ਬਾਰੇ ਅੱਜ ਡੂੰਘਾਈ ਨਾਲ ਗੱਲ ਕਰਾਂਗੇ। ਪਿਛਲੇ ਸਮੇਂ ਦੌਰਾਨ ਹੁਣ ਤੱਕ ਕੀ ਕੁਝ ਹੋ ਚੁੱਕਾ ਉਸ ਬਾਰੇ ਵੀ ਜਾਣਾਂਗੇ ਅੱਗੇ ਜਾ ਕੇ। ਸੋ ਇਸ ਸਮੁੱਚੇ ਵਿਸ਼ੇ ਬਾਰੇ ਜਾਣਕਾਰੀ ਹਾਸਲ ਕਰਨ ਲਈ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਨਾਲ ਸਮੁੱਚੇ ਸਮੇਂ ਦੌਰਾਨ ਜੁੜੇ ਰਹੋ, ਇਸੇ ਤਰ੍ਹਾਂ ਜੁੜੇ ਰਹੋ।
ਤੇ ਅੱਜ ਦੀ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਸ ਵਿਸ਼ੇ ਤੋਂ ਸਾਰਿਆਂ ਨੂੰ ਜਾਣਕਾਰੀ ਹਾਸਲ ਹੋ ਸਕੇ, ਇਸ ਵਿਸ਼ੇ ਸੰਬੰਧੀ ਸਾਰਿਆਂ ਨੂੰ ਗੱਲ ਪਤਾ ਲੱਗ ਸਕੇ। ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਕਿਸਾਨਾਂ ਉੱਤੇ ਜੋ ਕਾਰਵਾਈ ਹੋਈ ਹੈ ਤੁਹਾਡੇ ਮੁਤਾਬਕ ਸਹੀ ਹੈ ਜਾਂ ਨਹੀਂ, ਕੀ ਅਜਿਹਾ ਕੀਤਾ ਜਾਣਾ ਚਾਹੀਦਾ ਸੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟਸ ਦੇ ਰਾਹੀਂ ਜ਼ਰੂਰ ਦੱਸਿਓ। ਫੇਸਬੁੱਕ ਅਤੇ YouTube ਉੱਤੇ ਤੁਸੀਂ ਕਮੈਂਟਸ ਰਾਹੀਂ ਆਪਣੀ ਗੱਲ ਲਿਖ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਕਿਸਾਨੀ ਅੰਦੋਲਨ ਪਿਛਲੇ ਸਾਲ ਦਾ ਚੱਲ ਰਿਹਾ ਹੈ। ਬਕਾਇਆ ਕਿਸਾਨੀ ਮੰਗਾਂ ਜੋ ਸਾਲ ਵੀਹ ਸੌ ਵੀਹ ਵੀਹ ਸੌ ਇੱਕੀ ਕਿਸਾਨੀ ਅੰਦੋਲਨ ਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਲੈ ਕੇ ਇਹ ਅੰਦੋਲਨ ਲੱਗਾ ਸੀ ਪਿਛਲੇ ਸਾਲ ਤੇਰਾਂ ਫਰਵਰੀ ਨੂੰ। ਕਿਸਾਨਾਂ ਨੂੰ ਹੁਣ ਜਿੱਥੋਂ ਹਟਾਇਆ ਗਿਆ, ਯਾਨੀ ਕਿ ਪੰਜਾਬ ਹਰਿਆਣੇ ਦੀ ਹੱਦ ਉੱਤੇ, ਉੱਥੇ ਉਹ ਕਿਉਂ ਬੈਠੇ ਸੀ ਇਹ ਵੀ ਜਾਣਨਾ ਚੇਤੇ ਕਰਨਾ ਬਣਦਾ, ਕਿਉਂਕਿ ਉਹਨਾਂ ਨੇ delhi ਵੱਲ ਕੂਚ ਕਰਨਾ ਸੀ ਤੇ ਗਾਂਹ ਹਰਿਆਣੇ ਵਾਲੇ ਬੰਨੇ ਰੋਕਾਂ ਲੱਗੀਆਂ ਸੀ ਤੇ ਕਿਸਾਨ ਉੱਥੇ ਹੀ ਬੈਠ ਗਏ ਸਨ। ਕਿਸਾਨਾਂ ਦਾ ਕਹਿਣਾ ਸੀ ਕਿ ਰਾਹ ਨਹੀਂ ਰੋਕਣਾ ਚਾਹੁੰਦੇ, ਸੜਕ ਜਾਮ ਉਹਨਾਂ ਨੇ ਨਹੀਂ ਕੀਤੀ ਹੈ, ਹਰਿਆਣਾ ਸਰਕਾਰ ਤੇ ਪ੍ਰਸ਼ਾਸਨ ਨੇ ਕੀਤੀ ਹੈ। ਕਿਸਾਨਾਂ ਦਾ ਕਹਿਣਾ ਸੀ ਕਿ ਆਪਣੇ ਹੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਆਪਣੀ ਗੱਲ ਕੌਮੀ ਪੱਧਰ ਉੱਪਰ ਉਠਾਉਣੀ ਚਾਹੁੰਦੇ ਨੇ, ਇਹ ਉਹਨਾਂ ਦਾ ਕਹਿਣਾ ਸੀ। ਪਰ ਅੱਗੇ ਨਹੀਂ ਜਾਣ ਦਿੱਤਾ ਗਿਆ ਤੇ ਉਹ ਉਸੇ ਥਾਂ ਉੱਪਰ ਰੁਕ ਗਏ, ਡਟ ਗਏ, ਉੱਥੇ ਮੋਰਚਾ ਲੱਗ ਗਿਆ ਸੀ। ਪਿਛਲੇ ਸਾਲ ਦਾ ਮੋਰਚਾ ਲੱਗਾ, ਗਰਮੀਆਂ ਆਈਆਂ, ਬਰਸਾਤਾਂ ਆਈਆਂ, ਠੰਡ ਦਾ ਮੌਸਮ ਠੰਡ ਦਾ ਮੌਸਮ ਲੰਘਣ ਤੋਂ ਬਾਅਦ ਹੁਣ ਗਰਮੀ ਦਾ ਮੌਸਮ ਵੀ ਆ ਚੱਲਿਆ, ਪਰ ਕਿਸਾਨ ਉੱਥੇ ਹੀ ਡਟੇ ਰਹੇ। ਇਸ ਦੌਰਾਨ ਬੀਤੀ ਛੱਬੀ ਨਵੰਬਰ ਨੂੰ ਬਜ਼ੁਰਗ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਆਰੰਭ ਦਿੱਤਾ ਕਿਸਾਨੀ ਮੰਗਾਂ ਦੀ ਖਾਤਰ, ਤੇ ਫਿਰ ਉਹਨਾਂ ਨੂੰ ਗੱਲਬਾਤ ਦਾ ਸੱਦਾ ਆਇਆ ਇਸ ਸਾਲ, ਯਾਨੀ ਕਿ ਸਾਲ ਵੀਹ ਸੌ ਪੱਚੀ ਦੇ ਪਿਛਲੇ ਫਰਵਰੀ ਮਹੀਨੇ ਗੱਲਬਾਤ ਲਈ ਲੰਮੇ ਸਮੇਂ ਬਾਅਦ ਸੱਦਾ ਆਇਆ ਤੇ ਦੋਵੇਂ ਜਥੇਬੰਦੀਆਂ ਜੋ ਐਤਕੀ ਸੰਘਰਸ਼ ਕਰ ਰਹੀਆਂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਵੱਲੋਂ ਸੰਘਰਸ਼ ਲੜਿਆ ਜਾ ਰਿਹਾ ਸੀ ਤੇ ਇਹਨਾਂ ਵੱਲੋਂ ਹੀ ਪਿਛਲੇ ਦਿਨ ਹੁਣ ਜੋ ਤਾਜ਼ਾ ਗੱਲਬਾਤ ਲਈ chandigarh ਬੁਲਾਇਆ ਗਿਆ ਸੀ ਉਹਦੇ ਵਿੱਚ ਹਾਜ਼ਰੀ ਭਰੀ ਗਈ। ਪਰ ਜਿਵੇਂ ਹੀ ਉਹ ਮੀਟਿੰਗ ਤੋਂ ਬਾਅਦ ਵਾਪਸ ਆ ਰਹੇ ਸੀ ਤਾਂ ਰਾਹ ਵਿੱਚ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਡੱਲੇਵਾਲ ਹੋਰਾਂ ਨੂੰ ਅਤੇ ਸਰਵਣ ਸਿੰਘ ਪੰਧੇਰ ਨੂੰ ਅਤੇ ਕਈ ਹੋਰ ਕਿਸਾਨ ਆਗੂ ਵੀ ਹਿਰਾਸਤ ਵਿੱਚ ਲੈ ਲਏ ਗਏ ਤੇ ਸ਼ਾਮ ਹੋਣ ਤੱਕ ਮੋਰਚੇ ਵਾਲੀ ਥਾਂ ਉੱਤੇ ਜਿੱਥੇ ਵੀ ਕਿਸਾਨੀ ਮੋਰਚਾ ਲੱਗਿਆ ਹੋਇਆ ਉੱਥੇ ਪੁਲਿਸ ਦੀ ਕਾਰਵਾਈ ਹੋ ਗਈ, ਉਹਨਾਂ ਨੂੰ ਉੱਥੋਂ ਹਟਾਉਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਤੇ ਰਾਹ ਖੁਲਵਾਉਣ ਦੀ ਪ੍ਰਕਿਰਿਆ ਚੱਲ ਪਈ। ਅੰਬਾਲਾ ਰਾਜਪੁਰਾ ਦੀ ਲੇਨ ਸਭ ਤੋਂ ਪਹਿਲਾਂ ਖੋਲ੍ਹੀ ਗਈ ਤੇ ਹੌਲੀ-ਹੌਲੀ ਕਿਸਾਨਾਂ ਨੂੰ ਉੱਥੋਂ ਹਟਾਉਣ ਦੀ ਕਾਰਵਾਈ ਚੱਲ ਪਈ। ਦਿਨੇ ਵੀ ਸੰਕੇਤ ਮਿਲੇ ਸੀ ਜਦੋਂ ਉੱਥੇ ਅਚਾਨਕ ਪੁਲਿਸ ਦੀ ਤਾਇਨਾਤੀ ਵੱਧ ਗਈ, ਗੱਡੀਆਂ ਦਾ ਆਉਣਾ ਜਾਣਾ ਵੱਧ ਗਿਆ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਹੋ ਗਈ, ਇੰਟਰਨੈਟ ਸੇਵਾਵਾਂ ਮੁਅੱਤਲ ਹੋ ਗਈਆਂ, ਤਾਂ ਖਦਸ਼ੇ ਪ੍ਰਗਟਾਏ ਜਾ ਰਹੇ ਸੀ ਕਿ ਕਿਸਾਨਾਂ ਨੂੰ ਉਠਾਉਣ ਦੀ ਕਾਰਵਾਈ ਹੁਣ ਹੋਣ ਲੱਗੀ ਹੈ ਤੇ ਠੀਕ ਇਦਾਂ ਹੀ ਹੋਇਆ।
ਹੁਣ ਉੱਥੇ ਸੁੰਨਸਾਨ ਪੈ ਗਈ ਹੈ। ਕਿਸਾਨ ਜੋ ਉੱਥੇ ਲੰਗਰ ਦੀ ਤਿਆਰੀ ਕਰ ਰਹੇ ਸੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕੀਤਾ ਗਿਆ ਸੀ, ਉਹ ਸਰੂਪ ਵੀ ਉੱਥੋਂ ਲਿਜਾਏ ਗਏ ਨੇ ਤੇ ਸਾਰੀ ਇਹ ਪ੍ਰਕਿਰਿਆ ਚੱਲਦੀ ਹੋਈ ਵਿਖਾਈ ਦਿੱਤੀ ਕਿਸਾਨਾਂ ਨੂੰ ਉੱਥੋਂ ਹਟਾਉਣ ਦੀ। ਸੁਭਾਵਿਕ ਤੌਰ ਤੇ ਕਿਸਾਨਾਂ ਵਿੱਚ ਕਾਫੀ ਨਾਰਾਜ਼ਗੀ ਵੇਖੀ ਜਾ ਰਹੀ ਹੈ। ਹੁਣ ਤੱਕ ਜੋ ਉਹਨਾਂ ਦਾ ਗੁੱਸਾ ਕੇਂਦਰ ਸਰਕਾਰ ਦੀ ਤਰਫ ਸੀ, ਐਮ ਐਸ ਪੀ ਦੀ ਬਕਾਇਆ ਮੰਗ ਨੂੰ ਕਾਨੂੰਨੀ ਰੂਪ ਦਿੱਤੇ ਜਾਣ ਨੂੰ ਲੈ ਕੇ ਸੀ, ਹੁਣ ਸੂਬਾ ਸਰਕਾਰ ਦੀ ਤਰਫ ਵੀ ਗੁੱਸਾ ਸਪਸ਼ਟ ਤੌਰ ਤੇ ਵਧੇਗਾ, ਇਸ ਘਟਨਾਕ੍ਰਮ ਵਿੱਚੋਂ ਵੇਖਿਆ ਜਾ ਸਕਦਾ। ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਦੇ ਵਪਾਰੀ ਵਰਗ ਦਾ, ਵਪਾਰ ਦਾ, ਉਦਯੋਗ ਦਾ ਨੁਕਸਾਨ ਹੋ ਰਿਹਾ, ਉਸ ਨੂੰ ਵੇਖਦਿਆਂ ਰਾਹ ਖੁਲਵਾਉਣੇ ਜ਼ਰੂਰੀ ਹੋ ਗਏ। ਤੇ ਭਾਜਪਾ ਦੀ ਤਰਫੋਂ ਇਲਜ਼ਾਮ ਲੱਗ ਰਿਹਾ ਹੈ ਕਿ ਲੁਧਿਆਣੇ ਦੀ ਜ਼ਿਮਨੀ ਚੋਣ ਨੂੰ ਵੇਖਦਿਆਂ ਇਹ ਕਾਰਵਾਈ ਕੀਤੀ ਗਈ ਹੈ ਸ਼ਹਿਰੀ ਵੋਟਰ ਨੂੰ ਖੁਸ਼ ਕਰਨ ਲਈ। ਸੋ ਸਿਆਸੀ ਬਿਆਨ ਵੀ ਨਾਲੋਂ ਨਾਲ ਆ ਰਹੇ ਨੇ। ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਨਿਖੇਧੀ ਕੀਤੀ ਹੈ ਕਿਸਾਨਾਂ ਉੱਪਰ ਹੋਈ ਇਸ ਕਾਰਵਾਈ ਦੀ। ਸੋ ਬਿਆਨਬਾਜ਼ੀ ਵੀ ਨਾਲ ਨਾਲ ਚੱਲ ਰਹੀ ਹੈ, ਪਰ ਕਿਸਾਨਾਂ ਦੀਆਂ ਮੰਗਾਂ ਤਾਂ ਉਸੇ ਤਰ੍ਹਾਂ ਬਰਕਰਾਰ ਨੇ, ਇਹ ਚੀਜ਼ ਵੀ ਨਾਲੋਂ ਨਾਲ ਸਮਝੀ ਜਾਣੀ ਚਾਹੀਦੀ ਹੈ। ਗੱਲਬਾਤ ਦਾ ਤਾਜ਼ਾ ਦੌਰ ਹੋਇਆ ਤੇ ਇਸ ਗੱਲਬਾਤ ਵਿੱਚ ਕੋਈ ਸਿੱਟਾ ਨਹੀਂ ਨਿਕਲ ਸਕਿਆ। ਸੋ ਇਸ ਗੱਲਬਾਤ ਦੀ ਪ੍ਰਕਿਰਿਆ ਵਿੱਚ ਜਿਹੜਾ ਸਭ ਤੋਂ ਵੱਡਾ ਨੁਕਤਾ ਆ, ਉਹ ਹੈ M S P, minimum support price, ਘੱਟੋ ਘੱਟ ਸਮਰਥਨ ਮੁੱਲ, ਜਿਹਦੀ ਜ਼ੁਬਾਨੀ ਤਾਂ ਬਹੁਤ ਗੱਲ ਹੁੰਦੀ ਹੈ, ਪਰ ਕਿਸਾਨ ਧਿਰਾਂ ਜਿਹੜੀਆਂ ਨੇ ਉਹ ਇਹਦੀ ਲਿਖਤੀ ਗਰੰਟੀ ਚਾਹੁੰਦੀਆਂ ਨੇ। ਲਿਖਤੀ ਗਰੰਟੀ ਭਾਵ ਇਹਨੂੰ ਕਾਨੂੰਨੀ ਰੂਪ ਵਿੱਚ ਵੇਖਣਾ ਚਾਹੁੰਦੀਆਂ ਨੇ ਕਿ ਇਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ, ਲੀਗਲ ਇੱਕ ਡਾਕੂਮੈਂਟ ਬਣੇ ਤਾਂ ਕਿ ਐਮ ਐਸ ਪੀ ਦਾ ਜੋ ਵੀ ਰੇਟ ਤੈਅ ਹੁੰਦਾ ਆ ਉਹ ਕਿਸਾਨ ਨੂੰ ਜ਼ਰੂਰ ਮਿਲੇ ਤੇ ਜੋ ਵੀ ਇਹਦੀ ਅਵਗਿਆ ਕਰਦਾ ਹੈ ਜਾਂ ਐਮ ਐਸ ਪੀ ਦਾ ਨਿਰਧਾਰਤ ਰੇਟ ਨਹੀਂ ਦਿੰਦਾ, ਉਹਦੇ ਖਿਲਾਫ ਕਾਰਵਾਈ ਹੋਵੇ। ਇਹ ਕਿਸਾਨ ਧਿਰਾਂ ਦੀ ਪ੍ਰਮੁੱਖ ਮੰਗ ਆ, ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ, ਕਿਉਂਕਿ ਐਮ ਐਸ ਪੀ ਚੱਲ ਤਾਂ ਰਹੀ ਹੈ ਮੌਜੂਦਾ ਸਮੇਂ, ਪਰ ਇਹ ਜ਼ਰੂਰੀ ਨਹੀਂ ਕਿ ਜੋ ਐਮ ਐਸ ਪੀ ਸਰਕਾਰ ਨੇ ਤੈਅ ਕੀਤੀ ਹੁੰਦੀ ਹੈ ਉਨੀ ਕਿਸਾਨ ਨੂੰ ਮਿਲਦੀ ਵੀ ਹੋਵੇ, ਕਿਉਂਕਿ ਫਸਲ ਜਾਂ ਜਿਣਸ ਖਰੀਦਣ ਵਾਲੇ ਆਪਣੇ ਹਿਸਾਬ ਨਾਲ ਮਾਪਦੰਡ ਤੈਅ ਕਰਦੇ ਨੇ, ਕੀਮਤ ਉੱਪਰ ਥੱਲੇ ਕਰ ਲੈਂਦੇ ਨੇ, ਫਸਲ ਦੇ ਵਿੱਚ ਨੁਕਸ ਕੱਢ ਕੇ, ਜਿਵੇਂ ਕਣਕ ਦੇ ਮਾਮਲੇ 'ਚ ਕਹਿ ਦਿੱਤਾ ਜਾਂਦਾ ਸੀ ਕਿ ਕਣਕ ਵਿੱਚ ਨਮੀ ਦੀ ਕਮੀ ਜਾਂ ਉਹਦੇ ਵਿੱਚ ਹੋਰ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਕੱਢ ਕੇ ਕਿਸਾਨ ਨੂੰ ਰੇਟ ਕਈ ਵਾਰੀ ਘੱਟ ਕਰ ਦਿੱਤਾ ਜਾਂਦਾ ਸੀ ਤੇ ਕਿਸਾਨ ਕਈ ਵਾਰੀ ਘੱਟ ਰੇਟ ਉੱਤੇ ਵੇਚਣ ਲਈ ਮਜਬੂਰ ਹੁੰਦਾ ਸੀ। ਹੁਣ ਇਸੇ ਚੀਜ਼ ਨੂੰ ਵੇਖਦਿਆਂ ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਹਿਲਾ ਕਿਸਾਨ ਅੰਦੋਲਨ ਲੱਗਿਆ ਸੀ ਵੀਹ ਸੌ ਵੀਹ ਇੱਕੀ ਵਾਲਾ, ਉਦੋਂ ਵੀ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਦੀ ਮੰਗ ਹੋਈ ਸੀ, ਹਾਮੀ ਵੀ ਭਰੀ ਗਈ ਸੀ। ਬਾਅਦ 'ਚ ਇਸ ਮੁੱਦੇ ਨੂੰ ਲੈ ਕੇ ਕਮੇਟੀ ਬਣਾਉਣ ਦੀ ਵੀ ਗੱਲ ਹੋਈ ਸੀ, ਪਰ ਅੱਗੇ ਗੱਲ ਫਿਰ ਪਤਾ ਨਹੀਂ ਕਿਹੜੇ ਪਾਸੇ ਅਲੋਪ ਹੋ ਗਈ ਤੇ ਮੁੜ ਕੇ ਇਹਦਾ ਕਦੀ ਜ਼ਿਕਰ ਜਾਂ ਚਰਚਾ ਸੁਣੀ ਨਹੀਂ ਸੀ ਗਈ।
ਹੁਣ ਉਹੀ ਚੀਜ਼ ਦੁਬਾਰਾ ਚਰਚਾ ਵਿੱਚ ਆ ਗਈ ਹੈ, ਉਹੀ ਮੁੱਦਾ ਜਿਹੜਾ ਦੁਬਾਰਾ ਸੁਰਖੀਆਂ ਵਿੱਚ ਆ ਗਿਆ, ਐਮ ਐਸ ਪੀ ਵਾਲਾ, ਤੇ ਇਸੇ ਕਰਕੇ ਇਹ ਮੁੱਦਾ ਇੱਕ ਵਾਰ ਫੇਰ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਸਭ ਤੋਂ ਵੱਡੀ ਚੀਜ਼ ਇਹੀ ਕਿਸਾਨ ਇਸ ਵੇਲੇ ਮੰਗਦੇ ਹੋਏ ਵਿਖਾਈ ਦਿੰਦੇ ਨੇ, ਐਮ ਐਸ ਪੀ ਨੂੰ ਕਾਨੂੰਨੀ ਗਰੰਟੀ, ਤਾਂ ਕਿ ਕਿਸਾਨ ਨੂੰ ਉਹਦੀ ਉਪਜ ਦਾ ਇੱਕ ਮੁੱਲ ਜਿਹੜਾ ਆ ਉਹ ਮਿਲਣਾ ਯਕੀਨੀ ਬਣਾਇਆ ਜਾ ਸਕੇ। ਇਸ ਚੀਜ਼ ਨੂੰ ਕਿਸਾਨ ਲੈ ਕੇ ਪ੍ਰਮੁੱਖ ਮੰਗ ਵਜੋਂ ਮੂਹਰੇ ਚੱਲ ਰਹੇ ਨੇ। ਬੇਸ਼ੱਕ ਹੋਰ ਵੀ ਮੰਗਾਂ ਨੇ ਨਾਲ, ਬਹੁਤ ਸਾਰੀਆਂ ਹੋਰ ਵੀ ਕਿਸਾਨਾਂ ਦੀਆਂ ਲਟਕਦੀਆਂ ਮੰਗਾਂ, ਜਿਨ੍ਹਾਂ ਬਾਰੇ ਦੱਸਣਾ ਬਣਦਾ ਕਿ ਪਿਛਲਾ ਜਿਹੜਾ ਪਹਿਲਾ ਕਿਸਾਨ ਅੰਦੋਲਨ ਲੱਗਾ ਸੀ ਉਦੋਂ ਦੀਆਂ ਜਿਹੜੀਆਂ ਮੰਗਾਂ ਲਟਕ ਰਹੀਆਂ ਨੇ, ਉਹਨਾਂ ਦੀ ਗੱਲ ਵੀ ਦੁਬਾਰਾ ਹੋ ਰਹੀ ਹੈ। ਪਰ ਸਭ ਤੋਂ ਵੱਡਾ ਜਿਹੜਾ ਨੁਕਤਾ ਆ ਜਿਹਦੇ ਉੱਪਰ ਪੇਚ ਫਸ ਰਿਹਾ, ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਮੁੱਦੇ ਉੱਤੇ ਸਹਿਮਤੀ ਨਹੀਂ ਬਣ ਰਹੀ ਫਿਲਹਾਲ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦਿੱਤੇ ਜਾਣ ਸੰਬੰਧੀ। ਇਹ ਸਭ ਤੋਂ ਵੱਡਾ ਪੇਚ ਇਸੇ ਗੱਲ ਉੱਤੇ ਇਸ ਵੇਲੇ ਫਸਿਆ ਹੋਇਆ ਹੈ ਤੇ ਇਸੇ ਮੁੱਦੇ ਦਾ ਰੇੜਕਾ ਹੈ। ਇਹੀ ਕਾਰਨ ਹੈ ਕਿ ਗੱਲਬਾਤ ਬੇਸਿੱਟਾ ਰਹੀ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਸੰਬੰਧੀ। ਹੁਣ ਇਸ ਮੁੱਦੇ ਉੱਤੇ ਇਸ ਵੇਲੇ ਖੜੋਤ ਬਣ ਗਈ ਹੈ, ਇੱਕ ਖੜੋਤ ਜਿਹੀ ਹੈ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਉੱਤੇ। ਕਿਸਾਨ ਧਿਰਾਂ ਇਹ ਚਾਹੁੰਦੀਆਂ ਨੇ, ਸਰਕਾਰ ਫਿਲਹਾਲ ਇਸ ਮੁੱਦੇ ਉੱਤੇ ਵੱਧ ਤੋਂ ਵੱਧ ਕਮੇਟੀ ਬਣਾਉਣ ਦੀ ਪੇਸ਼ਕਸ਼ ਕਰ ਰਹੀ ਹੈ। ਇਸ ਤੋਂ ਅੱਗੇ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਸੰਬੰਧੀ ਕੋਈ ਹਾਮੀ ਜਾਂ ਹੁੰਗਾਰਾ ਹਾਲੇ ਤੱਕ ਨਹੀਂ ਭਰਿਆ ਗਿਆ। ਸੋ ਇਹੀ ਕਾਰਨ ਹੈ ਕਿ ਇਹ ਸਭ ਤੋਂ ਵੱਡਾ ਖੜੋਤ ਦਾ ਜਮੂਦ ਜਿਹੜਾ ਬਣਿਆ ਹੋਇਆ ਇਸ ਮਾਮਲੇ 'ਚ ਇਸੇ ਨੁਕਤੇ ਉੱਪਰ ਹੈ, ਐਮ ਐਸ ਪੀ ਨੂੰ ਕਾਨੂੰਨੀ ਗਰੰਟੀ, ਇੱਕ ਕਾਨੂੰਨ ਬਣਾਏ ਜਾਣ ਦਾ, ਤਾਂ ਕਿ ਜਿਹੜਾ ਵੀ ਐਮ ਐਸ ਪੀ ਨਹੀਂ ਦੇ ਰਿਹਾ ਜਾਂ ਤੈਅ ਐਮ ਐਸ ਪੀ ਦੀ ਉਲੰਘਣਾ ਕਰ ਰਿਹਾ ਉਹ ਸਜ਼ਾ ਦਾ ਹੱਕਦਾਰ ਹੋਵੇ, ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾ ਸਕੇ। ਇਹ ਕਿਸਾਨਾਂ ਦੀ ਮੰਗ ਹੈ, ਇਹਨੂੰ ਉਹ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਮੰਗਦੇ ਨੇ, ਮੰਨਦੇ ਵੀ ਨੇ ਅਤੇ ਮੰਗਦੇ ਵੀ ਨੇ, ਤੇ ਇਸੇ ਮੁੱਦੇ ਨੂੰ ਲੈ ਕੇ ਪੇਚ ਫਸਿਆ ਹੋਇਆ। ਕਿਸਾਨ ਧਿਰਾਂ ਦਾ ਕਹਿਣਾ ਕਿ ਕਿਸਾਨੀ ਦੇ ਭਵਿੱਖ ਦੇ ਲਈ ਇਹ ਮੁੱਦਾ ਬੜਾ ਜ਼ਰੂਰੀ ਹੈ, ਐਮ ਐਸ ਪੀ ਦੀ ਕਾਨੂੰਨੀ ਗਰੰਟੀ। ਹੁਣ ਗੱਲ ਕਰਾਂਗੇ ਕਿ ਪੰਜਾਬ ਦੇ ਸਿਆਸੀ ਮੰਚ ਉੱਤੇ ਜੋ ਬਿਲਕੁਲ ਤਾਜ਼ਾ ਕਵਾਇਦ ਹੋਈ ਹੈ। ਤਾਜ਼ਾ ਕਵਾਇਦ ਦਾ ਭਾਵ ਕਿ ਪੰਜਾਬ ਵਿੱਚ ਇੱਕ ਵਾਰ ਫੇਰ ਚੋਣਾਂ ਦਾ ਮਾਹੌਲ ਬਣਦਾ ਹੋਇਆ ਵਿਖਾਈ ਦੇ ਰਿਹਾ। ਹਾਲਾਂਕਿ ਕਿਸੇ ਵੀ ਚੋਣ ਦੀ ਤਰੀਕ ਦਾ ਐਲਾਨ ਨਹੀਂ ਹੋਇਆ, ਪਰ ਫਿਰ ਵੀ ਚੋਣ ਦਾ ਮਾਹੌਲ ਬਣਦਾ ਹੋਇਆ ਵਿਖਾਈ ਦੇ ਰਿਹਾ ਤੇ ਇਉਂ ਬਣਿਆ ਕਿ ਉਹਨਾਂ ਨਾਲ ਪੰਜਾਬ ਦੀ ਸਿਆਸਤ ਵੀ ਗਰਮਾ ਗਈ ਹੈ। ਸੂਬੇ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਸਾਰੇ ਹੀ ਇੱਕਦਮ ਸਰਗਰਮ ਹੋਏ ਨੇ। ਭਾਰਤੀ ਜਨਤਾ ਪਾਰਟੀ ਦੇ ਵੀ ਜਲਦ ਹੀ ਇਸ ਵਿਸ਼ੇ ਉੱਤੇ ਸਰਗਰਮ ਹੋਣ ਦੀ ਸੰਭਾਵਨਾ ਹੈ। ਹਾਲਾਂਕਿ ਬਿਆਨ ਇਹਨਾਂ ਸਾਰੀਆਂ ਧਿਰਾਂ ਦੇ ਜ਼ਰੂਰ ਆ ਰਹੇ ਨੇ। ਇਹ ਮਸਲਾ ਕੀ ਹੈ? ਮਾਮਲਾ ਹੈ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦਾ।
ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਮਰਹੂਮ ਗੁਰਪ੍ਰੀਤ ਗੋਗੀ ਦੇ ਦੇਹਾਂਤ ਕਰਕੇ ਖਾਲੀ ਹੋਈ ਹੈ, ਉਸ ਸੀਟ ਉੱਤੇ ਜ਼ਿਮਨੀ ਚੋਣ ਦੀਆਂ ਤਿਆਰੀਆਂ ਚੱਲ ਪਈਆਂ ਨੇ। ਹਾਲਾਂਕਿ ਚੋਣ ਕਮਿਸ਼ਨ ਨੇ ਤਰੀਕ ਦਾ ਐਲਾਨ ਨਹੀਂ ਕੀਤਾ, ਚੋਣ ਕਦੋਂ ਹੋਣੀ ਹੈ ਇਹ ਹਾਲੇ ਪਤਾ ਨਹੀਂ, ਪਰ ਜਿਵੇਂ ਹੀ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਿਆ, ਜਦੋਂ ਉਹਨਾਂ ਨੇ ਐਲਾਨ ਕੀਤਾ ਕਿ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਚੋਣ ਲੜਵਾਈ ਜਾਵੇਗੀ, ਤਾਂ ਇਸ ਐਲਾਨ ਦੇ ਹੁੰਦੇ ਸਾਰ ਪੰਜਾਬ ਦਾ ਸਿਆਸੀ ਮਾਹੌਲ ਗਰਮਾਉਣਾ ਸ਼ੁਰੂ ਹੋ ਗਿਆ। ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੇ ਵੀ ਬਿਆਨ ਆਏ ਤੇ ਇਸ ਤਰੀਕੇ ਨਾਲ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਗਰਮਾਉਂਦੀ ਹੋਈ ਵਿਖਾਈ ਦਿੱਤੀ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਇਕਲੌਤੀ ਸਰਕਾਰ ਜਿਹੜੀ ਹੈ ਉਹ ਪੰਜਾਬ ਵਿੱਚ ਹੀ ਹੈ। delhi ਵਿੱਚ ਵਿਧਾਨ ਸਭਾ ਚੋਣਾਂ ਦੇ ਨਤੀਜੇ ਤੋਂ ਬਾਅਦ ਉੱਥੇ ਸੱਤਾ ਵਿੱਚੋਂ ਬਾਹਰ ਹੋਣ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦਾ ਸਾਰਾ ਧਿਆਨ ਪੰਜਾਬ ਦੀ ਸਿਆਸਤ ਉੱਤੇ ਹੀ ਕੇਂਦਰਿਤ ਨਜ਼ਰ ਆਉਂਦਾ ਹੈ ਤੇ ਆਮ ਆਦਮੀ ਪਾਰਟੀ ਇਸ ਬੰਨੇ ਕਾਫੀ ਸੰਜੀਦਗੀ ਨਾਲ ਇਸ ਵੇਲੇ ਧਿਆਨ ਕੇਂਦਰਿਤ ਕਰਦੀ ਹੋਈ ਵਿਖਾਈ ਦਿੰਦੀ ਹੈ। ਇਸੇ ਲੜੀ ਤਹਿਤ ਆਮ ਆਦਮੀ ਪਾਰਟੀ ਵੱਲੋਂ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ, ਜਿਹਦੀ ਕਿ ਤਰੀਕ ਦਾ ਹਾਲੇ ਐਲਾਨ ਨਹੀਂ ਹੋਇਆ, ਕਦੋਂ ਹੋਣੀ ਹੈ ਸਪਸ਼ਟ ਨਹੀਂ, ਪਰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਮਰਹੂਮ ਗੁਰਪ੍ਰੀਤ ਗੋਗੀ ਦੇ ਦੇਹਾਂਤ ਕਰਕੇ ਖਾਲੀ ਹੋਈ ਇਹ ਸੀਟ, ਇਹਦੇ ਉੱਪਰ ਜਦੋਂ ਵੀ ਜ਼ਿਮਨੀ ਚੋਣ ਹੋਵੇਗੀ ਤਾਂ ਆਮ ਆਦਮੀ ਪਾਰਟੀ ਦਾ ਇਹ ਦੱਸਣਾ ਹੈ ਕਿ ਪਾਰਟੀ ਦੇ ਰਾਜ ਸਭਾ ਮੈਂਬਰ, ਪੰਜਾਬ ਤੋਂ ਹੀ ਰਾਜ ਸਭਾ ਮੈਂਬਰ ਬਣਾਏ ਗਏ ਸੰਜੀਵ ਅਰੋੜਾ ਉਮੀਦਵਾਰ ਹੋਣਗੇ। ਹੁਣ ਸੰਜੀਵ ਅਰੋੜਾ ਜਿਹੜੇ ਨੇ ਇਸ ਵੇਲੇ ਰਾਜ ਸਭਾ ਮੈਂਬਰ ਨੇ ਅਤੇ ਉਹਨਾਂ ਦਾ ਕਾਰਜਕਾਲ ਹਾਲੇ ਰਹਿੰਦਾ ਹੈ। ਸਾਲ ਵੀਹ ਸੌ ਬਾਈ ਵਿੱਚ ਉਹ ਰਾਜ ਸਭਾ ਮੈਂਬਰ ਬਣੇ ਸੀ ਤੇ ਵੀਹ ਸੌ ਅਠਾਈ ਤੱਕ ਉਹਨਾਂ ਦਾ ਕਾਰਜਕਾਲ ਹੈ, ਯਾਨੀ ਕਿ ਤਿੰਨ ਸਾਲ ਉਹਨਾਂ ਦੇ ਕਾਰਜਕਾਲ ਦੇ ਹਾਲੇ ਰਹਿੰਦੇ ਆ। ਸੋ ਅਜਿਹੇ ਵਿੱਚ ਹੁਣ ਜਦੋਂ ਉਹਨਾਂ ਨੂੰ ਐਮ ਐਲ ਏ ਦੀ ਚੋਣ ਲੜਾਈ ਜਾ ਰਹੀ ਹੈ ਜਾਂ ਲੜਾਈ ਜਾਣੀ ਹੈ, ਤਾਂ ਸਿਆਸੀ ਚਰਚਾਵਾਂ ਇਸ ਕਰਕੇ ਤੇਜ਼ ਹੋ ਗਈਆਂ ਕਿਉਂਕਿ ਵਿਰੋਧੀ ਧਿਰਾਂ ਦਾ, ਖਾਸ ਕਰ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦਾ ਇਹ ਕਹਿਣਾ ਹੈ ਕਿ delhi ਵਿੱਚ ਚੋਣ ਹਾਰ ਚੁੱਕੇ ਆਮ ਆਦਮੀ ਪਾਰਟੀ ਦੇ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਅਤੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਰਾਜ ਸਭਾ ਮੈਂਬਰ ਬਣਨ ਦੀ ਤਿਆਰੀ ਕਰ ਰਹੇ ਨੇ। ਇਹ ਇਲਜ਼ਾਮ ਹੈ ਭਾਜਪਾ ਤੇ ਕਾਂਗਰਸ ਦਾ, ਤੇ ਮਨੀਸ਼ ਸਿਸੋਦੀਆ ਦਾ ਨਾਮ ਵੀ ਇਸੇ ਵਿਸ਼ੇ ਵਿੱਚ ਗੂੰਜਿਆ ਸੀ, ਪਰ ਜ਼ਿਆਦਾ ਚਰਚਾ ਕੇਜਰੀਵਾਲ ਦੇ ਆਲੇ ਦੁਆਲੇ ਹੋਈ।
ਹੁਣ ਇਹ ਦੋਵੇਂ ਆਗੂ delhi ਦੀ ਸਿਆਸਤ ਦੇ ਪ੍ਰਮੁੱਖ ਆਗੂ ਸਨ, ਹੁਣ ਵੀ ਹਨ, ਪਰ ਪ੍ਰਮੁੱਖ ਆਪਾਂ ਚਰਚਾ ਇਸ ਵਿਸ਼ੇ ਤੋਂ ਕਰ ਰਹੇ ਹਾਂ ਕਿ delhi ਵਿੱਚ ਚੋਣ ਹਾਰ ਚੁੱਕੇ ਨੇ, delhi ਵਿੱਚ ਉਹਨਾਂ ਦੀ ਕੋਈ ਹੁਣ ਸਿੱਧੀ ਭੂਮਿਕਾ ਨਜ਼ਰ ਨਹੀਂ ਆਉਂਦੀ। ਸੋ ਅਜਿਹੇ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਇਹ ਅਫਵਾਹਾਂ ਚੱਲੀਆਂ ਕਿ ਅਰਵਿੰਦ ਕੇਜਰੀਵਾਲ ਨੂੰ ਹੁਣ ਰਾਜ ਸਭਾ ਮੈਂਬਰ ਬਣਾਇਆ ਜਾ ਸਕਦਾ ਹੈ। ਸੰਜੀਵ ਅਰੋੜਾ ਵਾਲੀ ਸੀਟ ਉੱਤੇ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਿਆ ਜਾ ਸਕਦਾ ਹੈ ਤੇ ਇੱਕ ਤਰੀਕੇ ਨਾਲ ਉਹਨਾਂ ਨੂੰ ਕੌਮੀ ਪੱਧਰ ਦੀ ਸਿਆਸਤ ਵਿੱਚ ਮੁੜ ਸਰਗਰਮ ਕੀਤਾ ਜਾਵੇਗਾ। ਇਹ ਅਫਵਾਹਾਂ ਚੱਲੀਆਂ, ਇਹ ਪਹਿਲਾਂ ਤੋਂ ਹੀ ਚੱਲ ਰਹੀਆਂ ਸੀ, ਪਰ ਜਦੋਂ ਸੰਜੀਵ ਅਰੋੜਾ ਨੂੰ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਉਮੀਦਵਾਰ ਐਲਾਨ ਦਿੱਤਾ ਗਿਆ ਤਾਂ ਇਹਨਾਂ ਚਰਚਾਵਾਂ ਨੇ ਹੋਰ ਜ਼ੋਰ ਫੜ ਲਿਆ, ਹੋਰ ਬਲ ਮਿਲ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਨੇ ਅਜਿਹਾ ਕੋਈ ਸਪਸ਼ਟ ਬਿਆਨ ਨਹੀਂ ਦਿੱਤਾ, ਨਾ ਕੋਈ ਐਲਾਨ ਕੀਤਾ ਕਿ ਕੇਜਰੀਵਾਲ ਰਾਜ ਸਭਾ ਜਾਣਗੇ ਜਾਂ ਨਹੀਂ, ਪਰ ਵਿਰੋਧੀ ਧਿਰਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੇ ਮੁੱਦਾ ਚੁੱਕ ਲਿਆ। ਪਰ ਸਪਸ਼ਟ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਇਸ ਗੱਲ ਤੋਂ ਇਨਕਾਰ ਵੀ ਨਹੀਂ ਕੀਤਾ ਗਿਆ ਤੇ ਇਹਦਾ ਪ੍ਰਮੁੱਖ ਇਸ਼ਾਰਾ ਉਦੋਂ ਮਿਲਿਆ ਜਦੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਬਾਰੇ ਇਹ ਕਿਹਾ ਕਿ ਪਾਰਟੀ ਨੇ ਕਿਹਨੂੰ ਭੇਜਣਾ ਆ ਤੇ ਕਿਹਨੂੰ ਨਹੀਂ ਭੇਜਣਾ, ਇਹ ਪਾਰਟੀ ਨੇ ਤੈਅ ਕਰਨਾ ਹੁੰਦਾ ਤੇ ਇਹਦੇ ਵਿੱਚ ਕੁਝ ਵੀ ਗੈਰ ਕਾਨੂੰਨੀ ਜਾਂ ਗੈਰ ਸੰਵਿਧਾਨਿਕ ਨਹੀਂ ਹੁੰਦਾ। ਕੁਲਤਾਰ ਸਿੰਘ ਸੰਧਵਾਂ ਨੇ ਇਸ ਗੱਲ ਦਾ ਵੀ ਹਵਾਲਾ ਦਿੱਤਾ ਕਿ ਪਿਛਲੇ ਸਮੇਂ ਦੌਰਾਨ ਵੀ ਕਈ ਸਿਆਸੀ ਆਗੂ ਕਿਸੇ ਖਿੱਤੇ 'ਚੋਂ ਹੋਣ ਦੇ ਬਾਵਜੂਦ ਦੂਸਰੇ ਖਿੱਤੇ ਵਿੱਚੋਂ ਰਾਜ ਸਭਾ ਮੈਂਬਰ ਬਣਦੇ ਰਹੇ ਨੇ। ਸੋ ਉਹਨਾਂ ਦੇ ਇਸ ਬਿਆਨ ਤੋਂ ਵੀ ਚਰਚਾਵਾਂ ਨੇ ਹੋਰ ਤੇਜ਼ੀ ਫੜ ਲਈ ਕਿ ਆਮ ਆਦਮੀ ਪਾਰਟੀ ਵੱਲੋਂ ਅਜਿਹਾ ਕੀਤਾ ਜਾ ਸਕਦਾ ਹੈ। ਸਪਸ਼ਟ ਤੌਰ ਤੇ ਨਜ਼ਰ ਆਉਂਦਾ ਹੈ ਕਿ ਆਮ ਆਦਮੀ ਪਾਰਟੀ delhi ਵਿੱਚ ਆਪਣਾ ਘਰ ਗੁਆਉਣ ਤੋਂ ਬਾਅਦ ਹੁਣ ਪੰਜਾਬ ਵੱਲ ਕਾਫੀ ਧਿਆਨ ਦੇ ਰਹੀ ਹੈ। ਪ੍ਰਸ਼ਾਸਨਿਕ ਪੱਧਰ ਉੱਤੇ ਬਹੁਤ ਫੇਰਬਦਲ ਹੋਏ ਨੇ ਪਿਛਲੇ ਦਿਨਾਂ ਦੌਰਾਨ। ਆਈ ਪੀ ਐਸ ਅਧਿਕਾਰੀਆਂ ਦੇ ਤਬਾਦਲੇ, ਆਈ ਏ ਐਸ ਅਧਿਕਾਰੀਆਂ ਦੇ ਤਬਾਦਲੇ, ਡਿਪਟੀ ਕਮਿਸ਼ਨਰਾਂ ਦੇ, ਪੁਲਿਸ ਕਮਿਸ਼ਨਰਾਂ ਦੇ ਤਬਾਦਲੇ ਵੀ ਹੁੰਦੇ ਆਪਾਂ ਵੇਖੇ ਨੇ। ਤੇ ਪ੍ਰਸ਼ਾਸਨਿਕ ਤੌਰ ਤੇ ਸਰਕਾਰ ਨਾਲ ਸੰਬੰਧਿਤ ਕੰਮਕਾਜ ਵੀ ਕਈ ਮਾਮਲਿਆਂ ਵਿੱਚ ਤੇਜ਼ੀ ਫੜਦਾ ਹੋਇਆ ਵਿਖਾਈ ਦਿੱਤਾ। ਤੇ ਇਸੇ ਤਰ੍ਹਾਂ ਨਸ਼ਾ ਸਮਗਲਿੰਗ ਰੋਕਣ ਸੰਬੰਧੀ ਵੀ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਪੰਜ ਮੰਤਰੀਆਂ ਨੂੰ ਸ਼ਾਮਲ ਕੀਤਾ ਗਿਆ। ਨਵੀਂ ਐਕਸਾਈਜ਼ ਪਾਲਿਸੀ, ਨਵੀਂ ਆਬਕਾਰੀ ਨੀਤੀ ਨੂੰ ਵੀ ਲੋਕਾਂ ਦੇ ਮੂਹਰੇ ਰੱਖਿਆ ਗਿਆ, ਜਿਹਦੇ ਵਿੱਚ ਦਸ ਹਜ਼ਾਰ ਕਰੋੜ ਰੁਪਏ ਤੋਂ ਵਧੇਰੇ ਦੀ ਰਕਮ ਇਸ ਸਮੁੱਚੇ ਕੰਮਕਾਜ ਵਿੱਚੋਂ ਲਿਆਉਣ ਦਾ ਟੀਚਾ ਨਵੇਂ ਵਰ੍ਹੇ ਲਈ ਜਾਂ ਨਵੇਂ ਮਾਲੀ ਵਰ੍ਹੇ ਲਈ ਮਿੱਥਿਆ ਗਿਆ।
ਤੇ ਲੁਧਿਆਣੇ ਪੱਛਮੀ ਦੀ ਚੋਣ ਲਈ ਹਮੇਸ਼ਾ ਦੀ ਤਰ੍ਹਾਂ, ਜਿਵੇਂ ਕਿ ਆਪਾਂ ਪਿਛਲੀਆਂ ਚੋਣਾਂ ਤੋਂ ਰੁਝਾਨ ਵੇਖਦੇ ਆ ਰਹੇ ਹਾਂ, ਪੰਜਾਬ ਵਿੱਚ ਕਿਸੇ ਵੀ ਚੋਣ ਜਾਂ ਜ਼ਿਮਨੀ ਚੋਣ ਲਈ ਸਭ ਤੋਂ ਪਹਿਲਾਂ ਸੱਤਾਧਾਰੀ ਤੇ ਆਮ ਆਦਮੀ ਪਾਰਟੀ ਵੱਲੋਂ ਹੀ ਉਮੀਦਵਾਰ ਐਲਾਨਿਆ ਜਾਂਦਾ ਰਿਹਾ ਹੈ। ਲੋਕ ਸਭਾ ਚੋਣਾਂ ਤੋਂ ਆਪਾਂ ਇਹ ਰੁਝਾਨ ਵੇਖ ਰਹੇ ਹਾਂ ਤੇ ludhiana ਪੱਛਮੀ ਸੀਟ ਲਈ ਵੀ ਆਮ ਆਦਮੀ ਪਾਰਟੀ ਨੇ ਹੀ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਜਿਹਦੇ ਉੱਪਰ ਭਾਜਪਾ ਅਤੇ ਕਾਂਗਰਸ ਨੇ ਇਹ ਕਹਿੰਦਿਆਂ ਚੁਟਕੀ ਲਈ ਹੈ ਕਿ ਕੇਜਰੀਵਾਲ ਸਿੱਧੇ ਅਸਿੱਧੇ ਢੰਗ ਨਾਲ ਪੰਜਾਬ ਦੀ ਸਿਆਸਤ ਵਿੱਚ ਐਂਟਰੀ ਕਰਨ ਦੀ ਤਿਆਰੀ ਕਰ ਰਹੇ ਨੇ। ਇਹ ਵਿਰੋਧੀ ਧਿਰਾਂ ਦਾ ਇਲਜ਼ਾਮ ਹੈ। ਆਮ ਆਦਮੀ ਪਾਰਟੀ ਇਹਨਾਂ ਇਲਜ਼ਾਮਾਂ ਤੋਂ ਪੂਰੀ ਤਰ੍ਹਾਂ ਕਿਨਾਰਾ ਕਰ ਰਹੀ ਹੈ, ਇਨਕਾਰ ਕਰ ਰਹੀ ਹੈ। ਉਹਨਾਂ ਦਾ ਕਹਿਣਾ ਕਿ ਅਜਿਹਾ ਕੁਝ ਨਹੀਂ, ਪਰ ਸਿਆਸੀ ਚਰਚਾਵਾਂ ਨੇ ਜ਼ੋਰ ਫੜ ਲਿਆ ਕਿ ਕੇਜਰੀਵਾਲ ਹੁਣ ਰਾਜ ਸਭਾ ਮੈਂਬਰ ਵਜੋਂ ਸਾਹਮਣੇ ਆ ਸਕਦੇ ਨੇ, ਇਸ ਨਵੀਂ ਭੂਮਿਕਾ ਵਿੱਚ ਆਉਣ ਦੀ ਤਿਆਰੀ ਕਰ ਰਹੇ ਨੇ। ਸੋ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਦਿੱਤਾ। ਸ਼੍ਰੋਮਣੀ ਅਕਾਲੀ ਦਲ ਜੋ ਕਿ ਇਸ ਵੇਲੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਅੰਦਰੂਨੀ ਸੰਕਟ ਦਾ, ਜਿਹਦਾ ਭਵਿੱਖ ਕਿਹੋ ਜਿਹਾ ਹੋਵੇਗਾ ਉਹ ਹਾਲੇ ਸਪਸ਼ਟ ਨਹੀਂ। ਕੀ ਬਣੂਗਾ, ਕੀ ਨਹੀਂ ਬਣੂਗਾ, ਕਿਹੜਾ ਆਗੂ ਕਿੱਥੇ ਖੜੇਗਾ, ਕੌਣ ਪ੍ਰਧਾਨ ਹੋਵੇਗਾ, ਹਾਲੇ ਕੁਝ ਵੀ ਸਪਸ਼ਟ ਨਹੀਂ। ਪਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਚੀਮਾ ਨੇ ਇਹ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਇਹ ਚੋਣ ਲੜੇਗਾ, ਯਾਨੀ ਕਿ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲੜੇਗਾ ਤੇ ਉਹਨਾਂ ਦਾ ਕਹਿਣਾ ਕਿ ਮਜ਼ਬੂਤੀ ਨਾਲ ਲੜੇਗਾ। ਹਾਲੇ ਉਮੀਦਵਾਰ ਦਾ ਐਲਾਨ ਨਹੀਂ ਹੋਇਆ, ਚੋਣ ਦੀ ਤਰੀਕ ਦਾ ਐਲਾਨ ਵੀ ਨਹੀਂ ਹੋਇਆ, ਪਰ ਸੰਕੇਤ ਦੇ ਦਿੱਤੇ ਉਹਨਾਂ ਨੇ ਕਿ ਚੋਣ ਲੜਨਗੇ। ਇਸ ਤੋਂ ਪਹਿਲਾਂ ਜਿਹੜੀਆਂ ਚਾਰ ਵਿਧਾਨ ਸਭਾ ਹਲਕੇ ਦੀਆਂ ਜ਼ਿਮਨੀ ਚੋਣਾਂ ਹੋਈਆਂ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਸੀ ਲੜੀਆਂ, ਕਿਉਂਕਿ ਉਦੋਂ ਧਾਰਮਿਕ ਸਜ਼ਾ ਵਾਲਾ ਮਾਮਲਾ ਵਿਚਾਰ ਅਧੀਨ ਸੀ। ਹੁਣ ਉਹ ਮਾਮਲੇ ਸਾਰੇ ਪਿੱਛੇ ਰਹਿ ਗਏ ਨੇ। ਹੁਣ ਤਾਜ਼ਾ ਮਾਮਲਾ ਜਿਹੜਾ ਚੱਲ ਰਿਹਾ, ਉਹ ਜਾਂ ਤਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਵਾਲਾ ਜਾਂ ਸੱਤ ਮੈਂਬਰੀ ਕਮੇਟੀ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਦਾ। ਇਸ ਤੋਂ ਇਲਾਵਾ ਬਾਕੀ ਸਾਰੇ ਮਾਮਲਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਾਲੇ ਪਿੱਛੇ ਛੱਡ ਆਏ ਲੱਗਦੇ ਨੇ। ਸੋ ਅਜਿਹੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਵੀ ਕਹਿਣਾ ਹੈ ਕਿ ਉਹ ਵੀ ਇਹਨਾਂ ਚੋਣਾਂ ਵਿੱਚ ਹੱਥ ਅਜ਼ਮਾਉਣ ਲਈ ਤਿਆਰ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮਈ ਮਹੀਨੇ ਦੇ ਅਖੀਰ ਵਿੱਚ ਹੋਣ ਵਾਲੀਆਂ ਬਲਾਕ ਸਮਿਤੀਆਂ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਹਿੱਸਾ ਲਵੇਗਾ ਤੇ ਉੱਥੇ ਵੀ ਉਹਨਾਂ ਦਾ ਇਹੀ ਕਹਿਣਾ ਕਿ ਮਜ਼ਬੂਤੀ ਨਾਲ ਹਿੱਸਾ ਲਵੇਗਾ। ਕਾਂਗਰਸ ਪਾਰਟੀ ਦੀ ਜੇਕਰ ਤੁਹਾਨੂੰ ਗੱਲ ਦੱਸੀਏ ਤਾਂ ਕਾਂਗਰਸ ਪਾਰਟੀ ਦੇ ਪੰਜਾਬ ਮਾਮਲਿਆਂ ਬਾਰੇ ਨਵੇਂ ਇੰਚਾਰਜ ਲਾਏ ਗਏ ਨੇ। ਛੱਤੀਸਗੜ੍ਹ ਸੂਬੇ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ, ਉਹ ਵੀ ਜ਼ਿੰਮੇਵਾਰੀ ਸੰਭਾਲ ਰਹੇ ਨੇ। ਪੰਜਾਬ ਕਾਂਗਰਸ ਵਿੱਚ ਵੀ ਪਿਛਲੇ ਦਿਨਾਂ ਦੌਰਾਨ ਪ੍ਰਧਾਨਗੀ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਰਹੀਆਂ, ਪਰ ਫਿਲਹਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਹੀ ਪ੍ਰਧਾਨ ਨੇ ਤੇ ਸਾਰਾ ਕੰਮਕਾਜ ਵੇਖ ਰਹੇ ਨੇ। ਪੰਜਾਬ ਕਾਂਗਰਸ ਵੀ ਨਵੇਂ ਸਿਰਿਓਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੀ ਹੋਈ ਇਸ ਮੁੱਦੇ ਉੱਤੇ ਤੇ ਹੋਰ ਬਹੁਤ ਸਾਰੇ ਮੁੱਦਿਆਂ ਉੱਤੇ ਲੋਕਾਂ ਦੇ ਨਾਲ ਜੁੜਨ ਦੀ ਕਵਾਇਦ ਵੀ ਆਰੰਭਦੀ ਹੋਈ ਵਿਖਾਈ ਦਿੰਦੀ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਰਵਨੀਤ ਬਿੱਟੂ, ਕਿਉਂਕਿ ਪੰਜਾਬ ਨਾਲ ਸੰਬੰਧਿਤ ਨੇ, ਅਰਵਿੰਦ ਕੇਜਰੀਵਾਲ ਦਾ ਪੰਜਾਬ ਦੀ ਸਿਆਸਤ ਵਿੱਚ ਆਉਣ ਸੰਬੰਧੀ ਉਹ ਲਗਾਤਾਰ ਬਿਆਨਾਂ ਰਾਹੀਂ ਖੁਲਾਸਾ ਕਰਦੇ ਰਹੇ ਨੇ ਤੇ ਉਹਨਾਂ ਨੇ ਯਾਨੀ ਕਿ ਬਿੱਟੂ ਨੇ ਖੁਦ ਵੀ ਲੁਧਿਆਣੇ ਤੋਂ ਚੋਣ ਲੜੀ ਸੀ। ਲੁਧਿਆਣੇ ਦੇ ਨਾਲ ਉਹਨਾਂ ਦਾ ਕਾਫੀ ਵਾਸਤਾ ਹੈ। ਇਸ ludhiana ਪੱਛਮੀ ਵਿਧਾਨ ਸਭਾ ਸੀਟ ਲਈ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਏ ਜਾਣ ਤੇ ਰਵਨੀਤ ਬਿੱਟੂ ਦਾ ਵੀ ਉਹੀ ਪ੍ਰਤੀਕਰਮ ਸੀ ਜੋ ਕਾਂਗਰਸ ਵਾਲਾ ਸੀ, ਉਹਨਾਂ ਦੀ ਪੁਰਾਣੀ ਪਾਰਟੀ ਦਾ, ਕਿ ਕੇਜਰੀਵਾਲ ਨੂੰ ਰਾਜ ਸਭਾ ਮੈਂਬਰ ਬਣਾਉਣ ਦੀ ਤਿਆਰੀ ਹੋ ਰਹੀ ਹੈ ਜਾਂ ਪੰਜਾਬ ਦੀ ਸਿਆਸਤ ਵਿੱਚ ਦਖਲ ਦੀ ਤਿਆਰੀ ਹੋ ਰਹੀ ਹੈ। ਰਵਨੀਤ ਬਿੱਟੂ ਹੋਰਾਂ ਇਸ ਬੰਨੇ ਵੀ ਕਈ ਵਾਰ ਇਸ਼ਾਰਾ ਕੀਤਾ ਹੋਇਆ। ਸੋ ਇਸ ਤਰ੍ਹਾਂ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਸੀਟ ਕਰਕੇ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਵਿਖਾਈ ਦੇ ਰਹੀ ਹੈ ਤੇ ਥੋੜਾ ਜ਼ਿਆਦਾ ਪਰ ਸਾਰੀਆਂ ਹੀ ਸਿਆਸੀ ਧਿਰਾਂ ਸਰਗਰਮ ਹੋ ਗਈਆਂ ਨੇ, ਇੱਕਦਮ ਸਰਗਰਮ ਹੋ ਗਈਆਂ ਨੇ। ਤੇ ਜਿਵੇਂ ਕਿ ਆਪਾਂ ਪਹਿਲਾਂ ਕਿਹਾ ਕਿ ਚੋਣ ਦੀ ਤਰੀਕ ਦਾ ਐਲਾਨ ਭਾਵੇਂ ਨਹੀਂ ਹੋਇਆ, ਚੋਣ ਕਮਿਸ਼ਨ ਨੇ ਕੋਈ ਐਲਾਨ ਹਾਲੇ ਨਹੀਂ ਕੀਤਾ, ਪਰ ਸਿਆਸੀ ਮਾਹੌਲ ਹੁਣ ਤੋਂ ਹੀ ਗਰਮਾਉਣਾ ਸ਼ੁਰੂ ਹੋ ਗਿਆ। ਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵੇਂ 'ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਤੇ ਕਮੈਂਟਸ ਰਾਹੀਂ ਹਾਜ਼ਰੀ ਲਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਅੰਕ ਸਣੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਸੇ ਤਰ੍ਹਾਂ ਵੇਖਦੇ ਰਹੋ THE PUNJAB TALKS channel. ਇਸ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਤੇ ਨਾਲ ਦੀ ਨਾਲ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਵੀ ਇਸ ਚੈਨਲ ਦੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੇ ਇਸ ਅੰਕ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।